ਉਧਰ ਪਾਕਿਸਤਾਨ ਬਾਰਡਰ ਆ ਗਿਆ ਆ, ਸਤਲੁਜ ਚੜਿਆ ਦੋ ਚਾਰ ਚਫੇਰੇ ਆ। ਪਸ਼ੂ ਦੇਖ ਲਓ ਵੀ ਕੈਮਰੇ ਤੇ ਆਪਣੇ ਹਲੇ ਵੇਖ ਰਹੇ ਨੇ ਵੀ ਕੁਝ ਲਿਆਏ ਨੇ। ਜਿਹੜਾ ਇਹਨਾਂ ਦਾ ਚਾਰਾ ਸੀ ਉਹ ਡੁੱਬ ਗਿਆ ਤੁਹਾਡੇ ਸਾਹਮਣੇ। ਸਰਕਾਰ ਦਾ ਕੋਈ ਪ੍ਰਬੰਧ ਨਹੀਂ ਏ। ਭਗਵੰਤ ਮਾਨ ਸਾਹਿਬ ਦੇ ਕਾਫਲੇ 'ਚ ਕਹਿੰਦੇ ਵੀ ਲੈਂਡ ਕਰੂਜ਼ਰ ਤੋਂ ਵੱਡੀਆਂ ਗੱਡੀਆਂ ਆ ਗਈਆਂ, ਮੈਨੂੰ ਤਾਂ ਨਾਮ ਹੀ ਨਹੀਂ ਪਤਾ। ਤੇ ਇਹ ਗਰੀਬ ਬੰਦੇ ਡੁੱਬਣ ਵਾਸਤੇ ਡੁੱਬਣ ਵਾਸਤੇ ਵੀ ਬੇੜੀ ਦੇ ਵਿੱਚ ਐਡਾ ਐਡਾ ਪਾਣੀ ਵੜ ਜਾਂਦਾ ਹੈ।
ਹੁਣ ਅੱਜ ਵੀ ਇਲੈਕਸ਼ਨ ਹੋਵੇ ਤਾਂ ਬੇੜੀ ਤੇ ਆ ਜਾਣਗੇ, ਆਪੇ ਆ ਜਾਣਗੇ ਇੱਥੇ।
ਵੋਟਾਂ ਹੁਣ ਸਹੀ ਬੇੜੀ ਤੇ ਵੀ ਆ ਜਾਣਗੇ, ਪਰ ਹੁਣ ਨਹੀਂ, ਹੁਣ ਤੁਸੀਂ ਡੁੱਬਦਿਆਂ ਡੁੱਬ ਜਾਓ।
ਹਾਂਜੀ, ਨਹੀਂ ਹੁਣ ਨਹੀਂ, ਹੁਣ ਡੁੱਬ ਜਾਈਏ ਭਾਵੇਂ।
ਹੈ
ਦੋ ਗੱਡੀਆਂ ਬੜੀਆਂ ਆਈਆਂ ਵੀ ਤੁਹਾਡੇ ਇੱਥੋਂ ਤੱਕ ਗੱਡੀਆਂ ਆਉਂਦੀਆਂ ਨਹੀਂ ਨੇ ਬਾਰਡਰ ਤੱਕ ਵੀ, ਕਿ ਜੀ ਨਾੜ ਨੂੰ ਅੱਗ ਲੱਗੀ, ਸਾਡੇ ਕੋਲ ਧੂਆਂ ਆ ਗਿਆ। ਅੱਜ ਕਿਉਂ ਨਹੀਂ ਇਹਨਾਂ ਨੂੰ ਪਤਾ ਲੱਗਦਾ ਵੀ ਆ ਸਾਡੇ ਭਰਾ ਡੁੱਬੇ ਪਏ ਨੇ? ਆਪਾਂ ਟਿਊ ਟਿਊ ਕਰਕੇ ਲੈਂਡ ਕਰੂਜ਼ਰਾਂ ਤੇ ਤਮਾਸ਼ ਬਣਾ ਕੇ ਕੱਲ ਭਗਵੰਤ ਮਾਨ ਥੱਲੇ ਬਹਿ ਕੇ ਰੋਟੀ ਪੇ ਖਾਂਦਾ ਐ ਰੱਖ ਕੇ, ਉਹ ਇਹਨਾਂ ਨੂੰ ਤਾਂ ਰੋਟੀ ਮਿਲਦੀ ਹੀ ਨਹੀਂ ਪਈ, ਇਹ ਵੀ ਤਾਂ ਬੰਦੇ ਹੀ ਨੇ ਯਾਰ।
ਤੈਨੂੰ ਮੁੱਖ ਮੰਤਰੀ ਬਣਾਇਆ, ਰਾਜਾ ਬਣਾਇਆ ਤੈਨੂੰ ਪੰਜਾਬ ਦਾ, ਤੇ ਯਾਰ ਕਿਉਂ ਐਵੇਂ ਕਰਨਾ ਪਿਆ? ਇਹ ਦਿੱਲੀ ਵਾਲਿਆਂ ਤੋਂ ਡਰੀ ਜਾਣਾ, ਦਿੱਲੀ ਵਾਲਿਆਂ ਲੁੱਟ ਕੇ ਅਬਦਾਲੀ ਤਰ੍ਹਾਂ ਲੈ ਜਾਣੀ ਸਾਰਾ ਕੁਝ, ਫਿਰ ਵੇਹਦਾ ਫਿਰੇਗਾ ਤੇ ਤੈਨੂੰ ਵੀ ਇਹਨਾਂ ਜੇਲ੍ਹਾਂ 'ਚ ਸੁੱਟਣਾ ਹੀ।
ਫਿਰ ਕਹਿੰਦੇ ਅਸੀਂ ਕਰਾਂਗੇ ਗਰਦਾਵਰੀਆਂ, ਪਿੰਡਾਂ ਦੇ ਪਿੰਡ ਡੁੱਬ ਗਏ, ਇਹਨਾਂ ਦੀ ਗਰਦਾਵਰੀਆਂ ਕਾਹਦੀਆਂ? ਪੈਸੇ ਦੇਣੇ ਨੇ ਅਸੀਂ ਚਾਰ ਹਜ਼ਾਰ, ਤਿੰਨ ਹਜ਼ਾਰ, ਦੋ ਹਜ਼ਾਰ, ਪੰਦਰਾਂ ਸੌ। ਇਦੋਂ ਪਹਿਲਾਂ ਕਰੋਨਾ ਦੀ ਮਾਰ ਵੱਜੀ, ਤੇਈ ਵਾਲੀ ਮਾਰ ਵੱਜੀ, ਪਹਿਲਾਂ ਹੁਣ ਹੀ ਜੰਗ ਵਾਲਾ ਮਾਹੌਲ ਬਣਿਆ ਰਿਹਾ, ਸਾਰਾ ਬਾਰਡਰ ਖਾਲੀ। ਉਦੋਂ ਲੋਕ ਆ ਕੇ ਹੁਣ ਵਸੇ ਹੀ ਨੇ। ਹੁਣ ਤੀਜੀ ਮਾਰ ਫਿਰ ਵੱਜ ਗਈ ਆ ਹੜ੍ਹਾਂ ਦੀ। ਸਾਡੇ ਲੋਕ ਤਾਂ ਜੰਮੇ ਹੀ ਮਾਰਾਂ ਸਹਿਣ। ਜਿਹੜੀ ਬੇੜੀ ਤੇ ਅਸੀਂ ਸਫ਼ਰ ਕਰਕੇ ਆਏ ਆ, ਉਹ ਬੇੜੀ 'ਚ ਐਡਾ ਐਡਾ ਪਾਣੀ ਭਰਿਆ ਜਾਂਦਾ। ਤੇ ਕਿੱਥੇ ਐਮ ਐਲ ਏ ਇਹਨਾਂ ਦੀਆਂ ਨਵੀਆਂ ਨਵੀਆਂ ਗੱਡੀਆਂ, ਵੱਡੀਆਂ ਵੱਡੀਆਂ ਗੱਡੀਆਂ, ਭਗਵੰਤ ਮਾਨ ਦੀਆਂ ਵੱਡੀਆਂ ਵੱਡੀਆਂ ਗੱਡੀਆਂ, ਚਾਰ ਚਫੇਰੇ ਪਾਣੀ ਪਾਣੀ ਏ, ਔਰ ਪਾਣੀ ਅੱਗੇ ਨਾਲੋਂ ਵਧਿਆ ਵੀ ਹੋਇਆ।
ਰਾਤ ਜਿਹੜੀ ਨਾ ਬੜੀ ਮੁਸ਼ਕਲ ਚ ਲੰਘਦੀ ਏ।
ਰਾਤ ਜਾਗ ਜਾਗ ਕੇ ਕੱਢਣੀ ਪੈਂਦੀ ਹੈ।
ਮਾਲਕ ਤੇ ਭਰੋਸਾ ਸੱਟ ਕੇ ਰਾਤ ਨੂੰ ਸੌਣਾ ਪੈਂਦਾ ਵੀ ਨਾ ਜਾਣੀ ਪਾਣੀ ਵੱਧ ਜਾਵੇ।
ਉਹ ਰਾਤ ਨੂੰ ਡਰ ਲੱਗਦਾ, ਉੱਠ ਉੱਠ ਕੇ ਵੇਖਦੇ ਵੀ ਬਾਈ ਦੀ ਵੇਖੀ ਤੇ ਉਹਨਾਂ ਪਾਣੀ ਚੜ੍ਹ ਜੇ ਤੇ ਆਪਾਂ ਸੁੱਤੇ ਪਈ ਡੁੱਬ ਜਾਈਏ। ਤਰਾਨਵੇਂ ਐਮ ਐਲ ਏ ਪੂਰੇ ਪੰਜਾਬ ਦੇ ਨੇ, ਇਹ ਕਿਉਂ ਇੰਨਾ ਡਰੀ ਜਾਂਦੇ ਨੇ? ਪਤਾ ਨਹੀਂ ਕੀ ਇਹਨਾਂ ਨੂੰ ਇਹੋ ਜਿਹੀ ਕੋਈ ਕੋਈ ਗਿੱਦੜ ਸਿੰਘੀ ਸੰਘਾਈ ਹੋਈ ਹੈ ਦਿੱਲੀ ਵਾਲਿਆਂ ਨੇ ਵੀ ਜਿਹੜਾ ਇਹ ਡਰੀ ਜਾਂਦੇ ਨੇ। ਯਾਰ ਇਹਨਾਂ ਨੂੰ ਕਿਸ ਗੱਲ ਦਾ ਡਰ ਹੈ? ਆਪਦੇ ਪੰਜਾਬ ਨੂੰ ਸੰਭਾਲਣ। ਪੰਜਾਬੀਆਂ ਨੇ ਇਹਨਾਂ ਨੂੰ ਜਿਤਾਇਆ ਹੈ, ਐਮ ਐਲ ਏ ਬਣਾਇਆ ਹੈ, ਤੇ ਅੱਜ ਜੇ ਅਸੀਂ ਆਪਦੀਆਂ ਐਡੀਆਂ ਐਡੀਆਂ ਕੋਠੀਆਂ ਤੇ ਐਡਾ ਐਡਾ ਕੁਝ ਬਣਾ ਲਿਆ ਹੈ, ਲੈਂਡ ਕਰੂਜ਼ਰ ਗੱਡੀਆਂ ਤੇ ਸਾਨੂੰ ਇਹਨਾਂ ਚੜਾਇਆ, ਅਸੀਂ ਕਮ ਸੇ ਕਮ ਯਾਰ ਇਹਨਾਂ ਨੂੰ ਰੋਟੀ ਪਾਣੀ ਦਾ ਤਾਂ ਕੋਈ ਰਾਸ਼ਨ ਦੇ ਸਕਦੇ ਆ ਨਾ।
ਪਾਕਿਸਤਾਨ ਦੇ ਦਰਿਆ ਵਿੱਚ ਕਾਫੀ ਵਹਾਅ ਹੈਗਾ, ਮਤਲਬ ਤੀਹ ਪੈਂਤੀ ਫੁੱਟ ਤੱਕ ਪਾਣੀ ਚੱਲ ਰਿਹਾ, ਤੇ ਇਸ ਕਰਕੇ ਮਤਲਬ ਸਾਨੂੰ ਪਾਰ ਵੀ ਜਾਣ ਦੀ ਬਹੁਤ ਦਿੱਕਤ ਆਉਂਦੀ ਏ। ਤੇ ਘਰ ਇੱਥੇ ਪੈਂਤੀ ਚਾਲੀ ਫੁੱਟ ਤੱਕ ਹੈਗਾ ਪਾਣੀ।
ਇੱਧਰ ਕਿੰਨਾ ਪਾਣੀ ਹੋਊਗਾ?
ਅਸੀਂ ਇਸ ਵਕਤ ਜਲਾਲਾਬਾਦ ਦੇ ਉਸ ਇਲਾਕੇ ਦੇ ਵਿੱਚ ਆ ਜਿਹੜਾ ਬਿਲਕੁਲ ਟੁੱਟ ਚੁੱਕਿਆ ਹੈ, ਪੰਜਾਬ ਨੂੰ ਕਹਿ ਲਈਏ, ਭਾਰਤ ਨੂੰ ਕਹਿ ਲਈਏ, ਕਿਉਂਕਿ ਚਾਰੇ ਪਾਸੇ ਇਹ ਪਿੰਡ ਦੇ ਦਰਿਆ ਹੈ। ਦਰਿਆ ਦੇ ਪਾਣੀ ਨਾਲ ਇਹ ਟੁੱਟ ਚੁੱਕਿਆ। ਇੱਥੋਂ ਜਿੱਥੋਂ ਜਿਸ ਘਰ ਦੇ ਵਿੱਚ ਅਸੀਂ ਖੜੇ ਹਾਂ, ਇੱਥੇ ਵੀ ਕਿਸ਼ਤੀ ਨਾਲ ਆਏ ਹਾਂ ਤੇ ਇਹ ਘਰ ਦਾ ਸੰਪਰਕ ਵੀ ਜਿਹੜਾ ਉਹ ਟੁੱਟ ਚੁੱਕਿਆ। ਉਸ ਤੋਂ ਅੱਗੇ ਸਾਹਮਣੇ ਦਿਖਾ ਦਈਏ ਕਿ ਉਹ ਘਰਾਂ ਦਾ ਜਿੱਥੋਂ ਤੱਕ ਤੁਹਾਡੀ ਨਿਗਾਹ ਵੱਜੇਗੀ, ਉਹਦੇ ਸ- ਆ, ਘਰਾਂ ਦੇ ਆਸੇ-ਪਾਸੇ ਸਾਰੇ ਪਾਸੇ ਪਾਣੀ ਹੈ, ਸੰਪਰਕ ਸਭ ਨੂੰ ਟੁੱਟ ਚੁੱਕਿਆ। ਆ ਜਿਹੜੇ ਪਸ਼ੂ ਖੜੇ ਆ, ਇਹਨਾਂ ਨੂੰ ਮੈਂ ਜਿਹੜਾ ਮਿਲਣ ਵਾਲਾ ਚਾਰਾ ਉਹ ਵੀ ਖਰਾਬ ਹੋ ਚੁੱਕਿਆ ਤੇ ਇੱਥੇ ਕੋਈ ਸਹੂਲਤ ਵੀ ਨਹੀਂ ਆ ਰਹੀ ਕਿਉਂਕਿ ਇਹਨਾਂ ਦਾ ਸੰਪਰਕ ਨਹੀਂ ਹੈ। ਆ ਸਾਨੂੰ ਵੀ ਇਹ ਇੱਕ ਕਿਸ਼ਤੀ ਰਾਹੀਂ ਲੈ ਕੇ ਆਏ ਆ। ਉਹ ਕਿਸ਼ਤੀ ਦੀ ਹਾਲਤ ਵੀ ਅਜਿਹੀ ਸੀ ਕਿ ਆਉਂ ਜੇ ਥੋੜਾ ਜਿਹਾ ਹੋਰ ਸਫ਼ਰ ਕਰਨਾ ਹੁੰਦਾ ਤਾਂ ਉਹ ਕਿਸ਼ਤੀ ਪਾਣੀ ਨਾਲ ਹੀ ਡੁੱਬ ਜਾਣੀ ਸੀ। ਬੇੜੀਆਂ ਦੇ ਵਿੱਚ ਪਾਣੀ ਪੈ ਗਿਆ ਸੀ ਤੇ ਬੇੜੀ ਡੁੱਬ ਜਾਣੀ ਸੀ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਥੋਂ ਦੇ ਲੋਕ ਨੇ। ਕੀ ਹਾਲਾਤ ਨੇ ਤੁਹਾਡੇ?
ਸਰ, ਸਾਡੇ ਹਾਲਾਤ ਬਹੁਤ ਮਾੜੇ ਨੇ। ਘਰ ਦੇ ਆਸੇ-ਪਾਸੇ ਸਾਰਾ ਪੰਜ ਪੰਜ ਫੁੱਟ ਪਾਣੀ ਹੈ ਤੇ ਇਹ ਸ਼ੋਕ ਪ੍ਰਧਾਨ ਜੀ ਇਹ ਸਾਡੇ ਢਾਣੀ ਤੱਕ ਪਹੁੰਚਦੇ ਨੇ, ਬਾਕੀ ਸਰਕਾਰ ਵੱਲੋਂ ਸਾਡੇ ਕੋਲ ਕੋਈ ਸਹੂਲਤ ਨਹੀਂ ਪਹੁੰਚ ਰਹੀ ਤੇ ਇਹ ਸਾਡੇ ਭਰਾ ਜਿਹੜੇ ਨੇ ਇਹ ਸਾਡੇ ਤੱਕ ਰਾਸ਼ਨ ਪਾਣੀ ਪਹੁੰਚਾ ਰਹੇ ਨੇ।
ਜਿਹੜੀ ਤੁਹਾਨੂੰ ਬੇੜੀ ਆ ਆ ਬੇੜੀ ਸਰਕਾਰੀ ਜਿਹੜੀ ਤੁਸੀਂ ਲਈ ਫਿਰਦੇ ਹੋ?
ਹਾਂਜੀ ਹਾਂਜੀ, ਸਰਕਾਰੀ ਹੈ ਜੀ।
ਤੇ ਇਹਦੀ ਇਹਦੀ ਹਾਲਤ ਕੀ ਹੈ?
ਇਹਦੀ ਹਾਲਤ ਬਹੁਤ ਹੈ ਜੀ, ਮਤਲਬ ਜਾਣ ਤੱਕ ਪਾਣੀ ਕਾਫੀ ਵਿੱਚ ਬੇੜੀ ਦੇ ਭਰਿਆ ਜਾਂਦਾ ਹੈ ਤੇ ਵਾਰੋ ਵਾਰੀ ਪਾਣੀ ਕੱਢਣਾ ਪੈਂਦਾ ਹੈ ਤੇ ਬੇੜੀ ਬਹੁਤ ਕਾਫੀ ਹਾਲਤ ਖਸਤਾ ਵਿੱਚ ਗਈ ਹੈ।
ਹੂੰ ਕੋਈ ਕੋਈ ਸਹੂਲਤ ਮਿਲੀ ਹੋਵੇ ਸਰਕਾਰ ਵੱਲੋਂ?
ਨਹੀਂ ਨਹੀਂ, ਸਰਕਾਰ ਕੋਲੋਂ ਅਜੇ ਸਾਡੇ ਤੱਕ ਕੋਈ ਸਹੂਲਤ ਨਹੀਂ ਪਹੁੰਚੀ।
ਕੋਈ ਆਇਆ ਅਫਸਰ ਕੋਈ ਤੁਹਾਡੀ ਗੱਲ?
ਨਹੀਂ ਜੀ ਨਹੀਂ, ਕੋਈ ਵੀ ਨਹੀਂ ਆਇਆ।
ਐਸਡੀਐਮ ਸਾਹਿਬ ਆਏ ਸੀ।
ਅੱਛਾ।
ਇਹ ਅੱਜ ਹੋ ਗਏ ਤਿੰਨ ਦਿਨ ਜੀ।
ਤਿੰਨ ਦਿਨ।
ਹਾਂਜੀ ਹਾਂਜੀ, ਐਸਡੀਐਮ ਸਾਹਿਬ ਆਏ ਸੀ, ਉਹ ਸਾਨੂੰ ਇੱਕ ਗੱਟਾ ਫੀਡ ਦਾ ਦੇ ਗਏ ਸੀ।
ਹੋਰ ਕੀ ਮਦਦ ਮਿਲੀ?
ਹਾਂਜੀ, ਨਹੀਂ ਹੋਰ ਕੋਈ ਨਹੀਂ, ਹੋਰ ਕੋਈ ਕਿਸੇ ਤਰ੍ਹਾਂ ਦੀ ਮਦਦ ਨਹੀਂ ਹੈ।
ਪਸ਼ੂਆਂ ਨੂੰ ਹੋਰ ਕੋਈ? ਬੰਦਿਆਂ ਨੂੰ? ਕੋਈ ਬੇੜੀ ਨੂੰ ਠੀਕ ਕਰਨ ਦੀ ਕੋਈ ਬੇੜੀ ਨਵੀਂ ਆਹ ਟੁੱਟੀ ਬੇੜੀ ਨਾਲ ਹੀ ਆਉਣਾ ਪੈਂਦਾ?
ਨਾ ਜੀ, ਨਹੀਂ ਨਹੀਂ ਜੀ। ਬਸ ਜੀ, ਸਾਨੂੰ ਪੰਜ ਸਾਲ ਹੋ ਗਏ ਜੀ ਇਸ ਬੇੜੀ ਨਾਲ ਸਾਨੂੰ, ਅਸੀਂ ਇਹਨੂੰ ਹੀ ਮਾੜਾ ਮੋਟਾ ਰਿਪੇਅਰ ਆਪ ਹੀ ਕਰਦੇ ਹਾਂ, ਮਾੜਾ ਮੋਟਾ ਜਿਵੇਂ ਵੀ ਹੈ ਉਹ ਉਹਦੇ ਨਾਲ ਹੀ ਅਸੀਂ ਆਦਾ ਟਾਈਮ ਟਪਾਈ ਕਰ।
ਹਾਂ। ਉਹਦੇ ਨਾਲ ਹੀ ਟਾਈਮ ਟਪਾਈ ਹੈ।
ਹਾਂਜੀ।
ਮਤਲਬ ਸੰਪਰਕ ਤੁਹਾਡਾ ਸਾਰੇ ਪਾਸੇ ਟੁੱਟ ਚੁੱਕਿਆ?
ਹਾਂਜੀ ਹਾਂਜੀ, ਬਿਲਕੁਲ ਜੀ।
ਬਿਲਕੁਲ। ਇੱਧਰ ਨਾਲ ਪਾਕਿਸਤਾਨ ਆ ਜਾਂਦਾ?
ਹਾਂਜੀ, ਪਾਕਿਸਤਾਨ ਆ ਜਾਂਦਾ ਹੈ।
ਹੂੰ।
ਪਾਕਿਸਤਾਨ ਦੇ ਦਰਿਆ ਵਿੱਚ ਕਾਫੀ ਵਹਾਅ ਹੈਗਾ, ਮਤਲਬ ਤੀਹ ਪੈਂਤੀ ਫੁੱਟ ਤੱਕ ਪਾਣੀ ਚੱਲ ਰਿਹਾ ਹੈ ਤੇ ਇਸ ਕਰਕੇ ਮਤਲਬ ਸਾਨੂੰ ਪਾਰ ਵੀ ਜਾਣ ਦੀ ਬਹੁਤ ਦਿੱਕਤ ਆਉਂਦੀ ਹੈ।
ਇੱਧਰ ਕਿੰਨਾ ਪਾਣੀ ਹੋਊਗਾ?
ਇੱਥੇ ਪੈਂਤੀ ਚਾਲੀ ਫੁੱਟ ਤੱਕ ਹੈਗਾ ਪਾਣੀ।
ਪਾਣੀ ਹੈਗਾ।
ਹਾਂਜੀ।
ਬੁਰੇ ਹਾਲਾਤਾਂ 'ਚ ਹੀ ਰਹਿ ਰਹੇ ਆ ਫਿਰ ਤਾਂ ਇਹ ਤਾਂ ਜੀ।
ਤੁਹਾਡੇ ਸਾਹਮਣੇ ਮਨਿੰਦਰ ਜੀ, ਬੜੇ ਬੁਰੇ ਹਾਲਾਤਾਂ 'ਚ ਰਹਿ ਰਹੇ ਨੇ। ਉਧਰ ਪਾਕਿਸਤਾਨ ਬਾਰਡਰ ਆ ਗਿਆ, ਆਹ ਸਤਲੁਜ ਚੜਿਆ ਦੋ ਚਾਰ ਚਫੇਰੇ, ਚਾਰ ਚਫੇਰੇ।
ਹਾਂ।
ਆ ਪਸ਼ੂ ਦੇਖ ਲਓ ਵੀ ਕੈਮਰੇ ਤੇ ਆਪਣੇ ਹਲੇ ਵੇਖ ਰਹੇ ਨੇ ਵੀ ਕੁਝ ਲਿਆਏ ਨੇ।
ਹਾਂ।
ਚਾਰਾ ਨਹੀਂ ਪਹੁੰਚਿਆ, ਜਿਹੜਾ ਇਹਨਾਂ ਦਾ ਚਾਰਾ ਸੀ ਉਹ ਡੁੱਬ ਗਿਆ ਤੁਹਾਡੇ ਸਾਹਮਣੇ। ਫਸਲਾਂ ਸਾਰੀਆਂ, ਸਾਰਾ ਉਹ ਦੇਖੋ ਚਾਰਾ ਡੁੱਬਿਆ ਪਿਆ ਹੈ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ। ਜਿਹੜੀ ਬੇੜੀ ਤੇ ਅਸੀਂ ਸਫ਼ਰ ਕਰਕੇ ਆਏ ਆ, ਮੈਂ ਦੂਜੀ ਵਾਰੀ ਆਇਆ ਅੱਜ ਇੱਥੇ, ਤੇਈ ਚ ਵੀ ਆਏ ਆ, ਉਹ ਬੇੜੀ 'ਚ ਐਡਾ ਐਡਾ ਪਾਣੀ ਭਰਿਆ ਜਾਂਦਾ ਹੈ।
ਪਰ ਸਾਨੂੰ ਹੁਣ ਮਜਬੂਰੀ ਵੀ ਸਾਡੇ ਭਰਾ ਭੁੱਖੇ ਮਰਦੇ ਨੇ ਤੇ ਅਸੀਂ ਨਾ ਉਹਨਾਂ ਕੋਲ ਰਸਤ ਲੈ ਕੇ ਪਹੁੰਚੀਏ, ਸਾਡੇ ਵਾਸਤੇ ਹੀ ਮਾੜੀ ਗੱਲ ਹੈ।
ਹੂੰ
ਪਰ ਅਸੀਂ ਆਪਦੀ ਜਾਨ ਤੇ ਖੇਡ ਕੇ ਆਪਦੇ ਨੌਜਵਾਨ ਲੈ ਕੇ ਨਾਲ ਇਹਨਾਂ ਦੀ ਮਦਦ ਦੇ ਵਾਸਤੇ ਆਉਂਦੇ ਹਾਂ।
ਹੂੰ
ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈ।
ਹੂੰ
ਤੇ ਇੱਕ ਹੋਰ ਹਿਸਾਬ ਲਾਓ, ਭਗਵੰਤ ਮਾਨ ਸਾਹਿਬ ਦੇ ਕਾਫਲੇ 'ਚ ਕਹਿੰਦੇ ਵੀ ਲੈਂਡ ਕਰੂਜ਼ਰ ਤੋਂ ਵੱਡੀਆਂ ਗੱਡੀਆਂ ਆ ਗਈਆਂ, ਮੈਨੂੰ ਤਾਂ ਨਾਮ ਹੀ ਨਹੀਂ ਪਤਾ, ਆਪਾਂ ਤਾਂ ਸਿੱਧੇ ਬੰਦੇ ਆ। ਤੇ ਇਹ ਗਰੀਬ ਬੰਦੇ ਡੁੱਬਣ ਵਾਸਤੇ ਡੁੱਬਣ ਵਾਸਤੇ ਵੀ ਬੇੜੀ ਦੇ ਵਿੱਚ ਐਡਾ ਐਡਾ ਪਾਣੀ ਵੜ ਜਾਂਦਾ ਹੈ।
ਹੂੰ ਹੂੰ ਹੂੰ
ਆ ਉੱਥੇ ਹੈਗਾ ਪੈਂਤੀ ਤੋਂ ਚਾਲੀ ਫੁੱਟ ਪਾਣੀ ਹੈ, ਇੰਨਾ ਕ੍ਰਾਸ ਕਰਨ ਤੇ ਇੱਕ ਘੰਟਾ ਲੱਗਦਾ ਹੈ।
ਹੂੰ
ਇੱਕ ਘੰਟੇ ਦੇ ਵਿੱਚ ਸਾਰੇ ਅਸੀਂ ਵਿੱਚ ਗੜੋਚ ਹੋ ਜਾਵਾਂਗੇ ਤੇ ਫਿਰ ਸਾਡੇ ਤੇ ਵੀ ਹਾਰ ਹੀ ਪੈਣਗੇ।
ਹੂੰ
ਸੋ ਸਰਕਾਰ ਨੂੰ ਬੇਨਤੀ ਹੈ, ਐਸਡੀਐਮ ਕਹਿੰਦੇ ਵੀ ਜ਼ਰੂਰ ਆਇਆ, ਪਿੱਛੇ ਆਇਆ, ਇੱਥੇ ਤੱਕ ਮੇਰੇ ਕੋਲ ਨਹੀਂ ਅਪੜਿਆ ਹੋਣਾ ਵੀ, ਇੱਥੇ ਨਹੀਂ ਅਪੜਿਆ ਜਿੱਥੇ ਆਪਾਂ ਅਪੜੇ ਆ। ਇੱਥੇ ਕੋਈ ਐਮਐਲਏ ਨਹੀਂ, ਕੋਈ ਵਿਧਾਇਕ ਨਹੀਂ ਜਿਨ੍ਹਾਂ ਵੋਟਾਂ ਲਈਆਂ ਨੇ। ਅਸੀਂ ਕੋਈ ਵੋਟਾਂ ਲੈਣੀਆਂ ਨੇ?
ਹੂੰ ਹੂੰ
ਸਾਡੇ ਭਰਾ ਮਰ ਰਹੇ ਨੇ ਤੇ ਉਹਨਾਂ ਨੂੰ ਬੇੜਾ ਨਹੀਂ ਦਿੱਤਾ ਜਾ ਰਿਹਾ। ਤੇ ਕਿੱਥੇ ਐਮਐਲਏ ਇਹਨਾਂ ਦੀਆਂ ਨਵੀਆਂ ਨਵੀਆਂ ਗੱਡੀਆਂ, ਵੱਡੀਆਂ ਵੱਡੀਆਂ ਗੱਡੀਆਂ, ਭਗਵੰਤ ਮਾਨ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਤੇ ਅਫਸਰ ਵੱਡੀਆਂ ਵੱਡੀਆਂ ਗੱਡੀਆਂ ਤੇ ਘੁੰਮ ਰਹੇ ਨੇ।
ਹੂੰ ਹੂੰ
ਤੇ ਸਾਡੇ ਤਾਂ ਹਾਲਾਤ ਸਾਡੇ ਭਰਾਵਾਂ ਦੇ ਮਾੜੇ ਨੇ, ਚਾਰ ਚਫੇਰੇ ਪਾਣੀ ਪਾਣੀ ਏ ਔਰ ਪਾਣੀ ਅੱਗੇ ਨਾਲੋਂ ਵਧਿਆ ਵੀ ਹੋਇਆ ਜੀ।
ਵਧੀਆ ਅੱਗੇ ਨਾਲੋਂ।
ਜੀ ਜੀ।
ਦਿਲ ਨਹੀਂ ਕਰਦਾ ਇੱਥੋਂ ਛੱਡ ਕੇ ਜਾਣ ਨੂੰ ਵੀ ਭੱਜ ਗਏ, ਪਾਣੀ ਸਾਰੇ ਪਾਸੇ ਆ।
ਵੀਰ ਜੀ, ਗੱਲ ਇਸ ਤਰ੍ਹਾਂ ਵੀ ਇੱਥੋਂ ਛੱਡ ਤੇ ਤਾਂ ਜਾਣ ਤੋਂ ਦਿਲ ਕਰਦਾ ਹੈ, ਪਰ ਅੱਗੇ ਸਾਨੂੰ ਨਰਕ ਦਿਸਦੀ, ਕਿਉਂਕਿ ਸਰਕਾਰ ਸ਼ਾਇਦ ਸਾਨੂੰ ਰਾਸ਼ਨ ਪਾਣੀ ਦੇਵੇ ਕਿ ਨਾ ਦੇਵੇ, ਉਥੇ ਚਾਰਾ ਪਹੁੰਚੇ ਕਿ ਨਾ ਪਹੁੰਚੇ, ਤੂੜੀ ਦਾ ਪ੍ਰਬੰਧ ਹੋਵੇ ਕਿ ਨਾ ਹੋਵੇ।
ਹੂੰ ਹੂੰ
ਦਵਾਈ ਤਾਂ ਅਸੀਂ ਰੱਖੀ ਹੋਈ ਹੈ ਮਾੜੀ ਮੋਟੀ, ਸਾਡੇ ਕੋਲ ਪਈ ਹੈ ਜੀ,
ਇੱਥੇ ਹੁਣ ਅਸੀਂ ਮਤਲਬ ਔਖੇ ਸੌਖੇ ਇੱਥੇ।
ਹਾਂਜੀ।
ਸਾਡੇ ਕੋਲ ਹੁਣ ਤਾਂ ਇੱਥੇ ਪਈ ਹੈ ਜੀ, ਚਾਹੇ ਸੁੱਕੀ ਹੈ ਚਾਹੇ ਗਿੱਲੀ ਹੈ, ਅਸੀਂ ਉਹ ਤਾਂ ਆਦੇ ਡੰਗਰਾਂ ਨੂੰ ਜੋ ਹੈ, ਚਾਹੇ ਡੁੱਬੀਏ ਚਾਹੇ ਤਰੀਏ, ਅਸੀਂ ਇੱਥੋਂ ਚੱਕ ਕੇ ਡੰਗਰਾਂ ਨੂੰ ਪਾ ਤਾਂ ਦਿਆਂਗੇ ਜੀ।
ਹੂੰ ਹੂੰ
ਸਾਨੂੰ ਕੀ ਪਤਾ ਜੀ ਅਸੀਂ ਇੱਥੋਂ ਚੱਲੇ ਉੱਥੇ ਚੱਲ ਜਾਈਏ, ਸਾਡੇ ਕੋਲ ਕੀ ਪਤਾ ਵੀ ਪਹੁੰਚੇ ਜਾਂ ਨਾ ਪਹੁੰਚੇ ਜੀ।
ਹੂੰ ਹੂੰ ਵੀ ਰੋਟੀ ਨਹੀਂ ਮਤਾਜ ਹੋ ਜਾਈਏ।
ਹਾਂਜੀ।
ਹੂੰ ਹੁਣ ਡੰਗਰਾਂ ਨੂੰ ਪਾਉਣ ਨੂੰ ਚਾਰਾ ਤੱਕ ਵੀ ਇੱਥੇ ਹੈ ਨਹੀਂ,
ਹਾਂ, ਨਹੀਂ ਜੀ, ਤੂੜੀ ਹੈਗੀ ਹੈ ਜੀ, ਉਹੀ ਸੱਟੀ ਦਾ ਡੰਗਰਾਂ ਨੂੰ ਬਸ ਠੀਕ ਹੈ ਜੀ, ਉਹ ਵੀ ਗਿੱਲੀ ਹੈ ਜੀ, ਬਰਸਾਤਾਂ ਉੱਤੋਂ ਹੋਈ ਜਾਂਦੀ ਹੈ।
ਉਹੀ ਡੰਗਰਾਂ ਨੂੰ। ਹੂੰ ਇਹ ਇਹ ਆਏ ਵਾਰੀ ਕਰਦਾ ਇੱਥੋਂ,
ਹਾਂਜੀ, ਆਏ ਵਾਰੀ ਜੀ।
ਪ੍ਰਬੰਧ ਪੱਕਾ ਕੋਈ ਨਹੀਂ ਹੈ।
ਕੋਈ ਪੱਕਾ ਪ੍ਰਬੰਧ ਨਹੀਂ ਜੀ, ਆਏ ਵਾਰੀ ਕਰਦਾ।
ਵੋਟਾਂ ਲੈਣ ਆਉਂਦੇ ਆ?
ਬਿਲਕੁਲ ਆਉਂਦੇ ਆ ਜੀ, ਉਦੋਂ ਆਦੇ ਨਹੀਂ ਜੀ।
ਉਦੋਂ ਉਦੋਂ ਆ ਜਾਂਦੇ ਨੇ, ਉਦੋਂ ਤਾਂ ਇੱਕ ਇੱਕ ਢਾਣੀ
ਉਦੋਂ ਆਉਂਦੇ ਨੇ ਹੈ।
ਹਾਂਜੀ, ਹੁਣ ਅੱਜ ਵੀ ਇਲੈਕਸ਼ਨ ਹੋਵੇ ਤਾਂ ਬੇੜੀ ਤੇ ਆ ਜਾਣਗੇ, ਆਪੇ ਆ ਜਾਣਗੇ ਇੱਥੇ।
ਅੱਛਾ ਜੀ, ਵੋਟਾਂ ਹੁਣ ਸਹੀ ਬੇੜੀ ਤੇ ਵੀ ਆ ਜਾਣਗੇ, ਪਰ ਹੁਣ ਨਹੀਂ, ਹੁਣ ਤੁਸੀਂ ਡੁੱਬਦਿਆਂ ਡੁੱਬ ਜਾਓ ਹੈ।
ਹਾਂਜੀ ਹਾਂਜੀ। ਨਹੀਂ, ਹੁਣ ਨਹੀਂ, ਹੁਣ ਡੁੱਬ ਜਾਈਏ ਭਾਵੇਂ, ਹੁਣ ਸਾਡੀ ਕੋਈ ਨਹੀਂ ਸਾਰ ਲੈਂਦਾ ਜੀ।
ਹੂੰ
ਆਹ ਸਾਡਾ ਭਰਾ ਇੱਕ ਸ਼ੋਕ ਭਰਾ ਸਾਡਾ ਹੈ, ਸਾਡੀ ਆ ਕੇ ਆਨੇ ਆ ਕੇ ਸਾਰ ਲਈ ਹੈ, ਤੇਈ ਵਿੱਚ ਵੀ ਲਈ ਹੈ ਸਾਰ, ਹੁਣ ਵੀ ਸਾਰ ਸਾਡੀ ਲਈ ਆ ਕੇ।
ਮਤਲਬ ਤੁਸੀਂ ਹੁਣ ਡੁੱਬਦਿਆਂ ਡੁੱਬ ਜਾਓ, ਹੁਣ ਨਹੀਂ ਕੋਈ ਆਉਂਦਾ, ਵੋਟਾਂ ਵੇਲੇ ਆ ਜਾਣਗੇ ਹੈ।
ਹਾਂਜੀ ਹਾਂਜੀ, ਵੋਟਾਂ ਵੇਲੇ ਤਾਂ ਜਿਵੇਂ ਮਰਜ਼ੀ ਹੋ ਜਾਵੇ ਉਹਨਾਂ ਨੂੰ ਆਉਣਾ ਹੀ ਪੈਣਾ ਹੈ, ਆਉਣਗੇ ਜ਼ਰੂਰ।
ਹੂੰ
ਤੇ ਜਦੋਂ ਮਤਲਬ ਸਾਨੂੰ ਕੋਈ ਸਹੂਲਤ ਦੀ ਲੋੜ ਪੈਂਦੀ ਉਦੋਂ ਨਹੀਂ ਆਉਂਦੇ।
ਆਓ ਐ ਐ ਕਰਦੇ ਨੇ ਉਦੋਂ, ਵੀਰ ਜੀ ਵੋਟ ਪਾਇਓ, ਐ ਐਵੇਂ ਕਰਦੇ ਨੇ ਜੀ ਉਦੋਂ ਆ ਕੇ ਸਾਰੇ, ਕੋਈ ਵੀ ਪਾਰਟੀ ਕੋਈ ਵੀ ਹੋਵੇ ਜੈਨੂਅਨ, ਐਵੇਂ ਕਰਦੇ ਨੇ, ਮਹਾਰਾਜ, ਮਾਤਾ ਜੀ, ਭੈਣ ਜੀ, ਵੀਰ ਜੀ, ਧਿਆਨ ਰੱਖਿਓ, ਮੈਂ ਤੁਹਾਡੀ ਕਿਸੇ ਗੱਲੋਂ ਕੋਈ ਕਸਰ ਨਹੀਂ ਛੱਡਦਾ, ਹਰ ਸਹੂਲਤ ਸਰਕਾਰ ਤੋਂ ਤੁਹਾਨੂੰ ਲਿਆ ਕੇ ਦਿਆਂਗਾ,
ਹਾਂਜੀ। ਹਾਂ ਹਾਂ
ਨਹੀਂ ਜੀ, ਵੇਖੋ ਜੀ, ਵੇਖਿਆ ਜਾਵੇ ਤਾਂ ਕੋਈ ਨਹੀਂ
ਹੂੰ
ਤੇ
ਛੱਡੀ ਖਲੇ ਜੀ।
ਆ ਜਾਓ ਇੱਧਰ ਆ ਜਾਓ।
ਬਿਲਕੁਲ ਤੁਸੀਂ ਟੈਨਸ਼ਨ ਨਾ ਲਵੋ ਤੇ ਤੁਹਾਨੂੰ ਇੱਕ ਇੱਕ ਚੀਜ਼ ਮੁਹੱਈਆ ਕਰਾਵਾਂਗੇ।
ਹੂੰ ਹੂੰ
ਪਰ ਜਦੋਂ ਵੀਰ ਜੀ ਇਲੈਕਸ਼ਨ ਹੋ ਜਾਂਦਾ ਨਾ, ਉਸ ਤੋਂ ਬਾਅਦ ਕਿਹੜਾ ਪੁੱਛੀਏ ਨਾ ਵੀ ਤੁਸੀਂ ਐਮਐਲਏ ਸਾਹਿਬ ਸਾਡੀ ਢਾਣੀ ਤੇ ਗਏ ਸੀ ਵੋਟਾਂ ਮੰਗਣ ਤੇ ਅਸੀਂ ਤੁਹਾਡੇ ਨਾਲ ਵੋਟਾਂ ਪਾਈਆਂ ਸੀ, ਨਾਲੇ ਤੁਹਾਡੀ ਆ ਸੇਵਾ ਕੀਤੀ।
ਹੂੰ
ਕਿਹੜਾ ਯਾਰ ਪੀਏ ਸਾਹਿਬ ਕਿਹੜਾ ਬੰਦਾ ਏ? ਐਵੇਂ ਬੋਲਦੇ ਨੇ ਮੁੜ ਕੇ, ਕੋਈ ਸਿਆਣ ਨਹੀਂ ਰਹਿੰਦੀ। ਸੋ ਇਸ ਕਰਕੇ ਨਾ ਮੈਂ ਤਾਂ ਮੈਂ ਤੁਹਾਨੂੰ ਇੱਕੋ ਹੀ ਗੱਲ ਅੱਗੇ ਵੀ ਕੀਤੀ, ਇਹੀ ਕਰਨੀ ਚਾਹੁੰਦਾ ਵੀ ਸਾਡੇ ਜਿਹੜੇ ਬਾਨਵੇਂ ਤਰਾਨਵੇਂ ਐਮਐਲਏ ਤਰਾਨਵੇਂ ਐਮਐਲਏ ਪੂਰੇ ਪੰਜਾਬ ਦੇ ਨੇ, ਇਹ ਕਿਉਂ ਇੰਨਾ ਡਰੀ ਜਾਂਦੇ ਨੇ? ਪਤਾ ਨਹੀਂ ਕੀ ਇਹਨਾਂ ਨੂੰ ਇਹੋ ਜਿਹੀ ਕੋਈ ਕੋਈ ਗਿੱਦੜ ਸਿੰਘੀ ਸੰਘਾਈ ਹੋਈ ਹੈ ਦਿੱਲੀ ਵਾਲਿਆਂ ਨੇ ਵੀ ਜਿਹੜਾ ਇਹ ਡਰੀ ਜਾਂਦੇ ਨੇ। ਯਾਰ ਇਹਨਾਂ ਨੂੰ ਕਿਸ ਗੱਲ ਦਾ ਡਰ ਹੈ? ਆਪਦੇ ਪੰਜਾਬ ਨੂੰ ਸੰਭਾਲਣ। ਪੰਜਾਬੀਆਂ ਨੇ ਇਹਨਾਂ ਨੂੰ ਜਿਤਾਇਆ ਹੈ, ਐਮਐਲਏ ਬਣਾਇਆ ਹੈ, ਤੇ ਅੱਜ ਜੇ ਅਸੀਂ ਆਪਦੀਆਂ ਐਡੀਆਂ ਐਡੀਆਂ ਕੋਠੀਆਂ ਤੇ ਐਡਾ ਐਡਾ ਕੁਝ ਬਣਾ ਲਿਆ ਹੈ, ਲੈਂਡ ਕਰੂਜ਼ਰ ਗੱਡੀਆਂ ਤੇ ਸਾਨੂੰ ਇਹਨਾਂ ਚੜਾਇਆ, ਅਸੀਂ ਕਮ ਸੇ ਕਮ ਯਾਰ ਇਹਨਾਂ ਨੂੰ ਰੋਟੀ ਪਾਣੀ ਦਾ ਤਾਂ ਕੋਈ ਰਾਸ਼ਨ ਦੇ ਸਕਦੇ ਆ ਨਾ। ਉਹ ਸਰਕਾਰ
ਸਹੂਲਤ ਦਿੱਤੀ, ਸਹੂਲਤਾਂ ਦਿੱਤੀਆਂ ਜੀ ਕੋਈ?
ਨਾ ਜੀ, ਕੁਛ ਨਹੀਂ।
ਵੋਟਾਂ ਵੇਲੇ ਕਹਿੰਦੇ ਹੁੰਦੇ ਆ।
ਹਾਂਜੀ ਹਾਂਜੀ, ਕਹਿੰਦੇ ਸਭ ਕੁਝ ਤੁਹਾਡੇ ਵਾਸਤੇ ਜੀ ਦਿਆਂਗੇ ਜੀ, ਜਦੋਂ ਤੁਸੀਂ ਸਾਨੂੰ ਫੋਨ ਕਰੋ ਜੀ, ਆਹ ਨੰਬਰ ਦੇ ਦਿੱਤਾ ਹੈ ਜੀ, ਆਹ ਸਰਕਾਰ ਦਾ ਨੰਬਰ ਹੈਗਾ ਜੀ, ਤੁਸੀਂ ਇਹਦੇ ਤੇ ਡਾਇਲ ਕਰੋ ਜੀ, ਤੁਹਾਡੀ ਸਾਰੀ ਜੋ ਵੀ ਕਿਸੇ ਤਰ੍ਹਾਂ ਦੇ ਵੀ ਦੁੱਖ ਹੈ, ਤਕਲੀਫ ਕੋਈ ਵੀ ਹੈ ਕਿਸੇ ਤਰ੍ਹਾਂ ਦਾ ਸੁਣਾ ਜਾਏਗਾ।
ਅੱਛਾ,
ਕੋਈ ਸੁਣਾਈ ਜੀ ਨਹੀਂ,
ਉਹਦੇ ਬਾਅਦ ਫੋਨ ਬੰਦ।
ਫੋਨ ਬੰਦ ਜੀ।
ਮਤਲਬ ਦੁੱਖ ਤਕਲੀਫ ਉਦੋਂ ਹੀ ਸੁਣਨੀ ਹੈ ਬਸ ਜਦੋਂ ਵੋਟਾਂ ਹੈ।
ਹਾਂਜੀ,
ਹਾਂਜੀ ਹਾਂਜੀ, ਬਿਲਕੁਲ ਜੀ।
ਹੁਣ ਤੁਸੀਂ ਡੁੱਬਦੇ ਡੁੱਬ ਜਾਓ ਹੈ।
ਹਾਂਜੀ ਹਾਂਜੀ,
ਇੱਥੇ ਤਾਂ ਵੈਸੇ ਹੀ ਡਰ ਲੱਗਦਾ ਪਾਣੀ ਦੇ ਆਸੇ-ਪਾਸੇ
ਬਹੁਤ ਕਾਫੀ ਰਾਤ ਰਾਤ ਜਿਹੜੀ ਨਾ ਬੜੀ ਮੁਸ਼ਕਲ ਚ ਲੰਘਦੀ ਏ।
ਲੱਗਦਾ ਜੀ ਭਰਾਵਾ, ਲੱਗਦਾ ਡਰ ਲੱਗਦਾ, ਰਾਤ ਜਾਗ ਜਾਗ ਕੇ ਕੱਢਣੀ ਪੈਂਦੀ ਹੈ ਜੀ।
ਮਾਲਕ ਤੇ ਭਰੋਸਾ ਸੱਟ ਕੇ ਰਾਤ ਨੂੰ ਸੌਣਾ ਪੈਂਦਾ ਵੀ ਨਾ ਜਾਣੀ ਪਾਣੀ ਵੱਧ ਜਾਵੇ।
ਬਾਈ ਦੇ ਪਾਣੀ ਵੱਧ ਗਿਆ ਤਾਂ ਕਿਤੇ ਮੰਨ ਲਓ ਮੰਨ ਲਓ ਰਾਤ ਸੁੱਤੇ ਆ ਤੇ ਹੁਣ ਇਹਨਾਂ ਨਾਲ ਪਾਣੀ ਏ ਬਾਈ ਦੇ ਵੇ ਮਗਰੋਂ ਜਿਵੇਂ ਦੱਸਤਾ ਜੀ ਦੋ ਲੱਖ ਕਿਊਸਕ ਪਾਣੀ ਛੱਡਤਾ ਜੀ, ਅੱਜ ਇੰਨਾ ਪਾਣੀ ਛੱਡਤਾ ਜੀ, ਤਿੰਨ ਲੱਖ ਛੱਡਤਾ ਜੀ।
ਤਿੰਨ ਲੱਖ ਛੱਡਿਆ ਰਾਤੀ।
ਉਹ ਰਾਤ ਨੂੰ ਡਰ ਲੱਗਦਾ ਉੱਠ ਉੱਠ ਕੇ ਵੇਖਨੇ ਵੀ ਬਾਈ ਦੀ ਵੇ ਕਿਤੇ ਉਹਨਾਂ ਪਾਣੀ ਛੱਡ ਜੇ ਤੇ ਆਪਾਂ ਸੁੱਤੇ ਪਈ ਡੁੱਬ ਜਾਈਏ। ਇਹ ਬੜੀ ਇਹ ਤਾਂ ਡਰ ਦੇ ਮਾਹੌਲ 'ਚ ਸਾਰੇ ਭਰਾ ਸਾਡੇ ਜੀਂਦੇ ਪਏ ਨੇ। ਸੋ ਬੇਨਤੀ ਅਸੀਂ ਫਿਰ ਵੀ ਕਰਨੇ ਆ ਵੀ ਭਗਵੰਤ ਮਾਨ ਸਾਹਿਬ ਹੋਸ਼ ਸੰਭਾਲ, ਤੈਨੂੰ ਮੁੱਖ ਮੰਤਰੀ ਬਣਾਇਆ, ਰਾਜਾ ਬਣਾਇਆ ਤੈਨੂੰ ਪੰਜਾਬ ਦਾ, ਤੇ ਯਾਰ ਕਿਉਂ ਐਵੇਂ ਕਰਨਾ ਪਿਆ? ਇਹ ਦਿੱਲੀ ਵਾਲਿਆਂ ਤੋਂ ਡਰੀ ਜਾਣਾ, ਦਿੱਲੀ ਵਾਲਿਆਂ ਲੁੱਟ ਕੇ ਅਬਦਾਲੀ ਤਰ੍ਹਾਂ ਲੈ ਜਾਣੀ ਸਾਰਾ ਕੁਝ, ਫਿਰ ਵੇਹਦਾ ਫਿਰੇਗਾ ਤੇ ਤੈਨੂੰ ਵੀ ਇਹਨਾਂ ਜੇਲ੍ਹਾਂ 'ਚ ਸੁੱਟਣਾ ਹੀ।
ਜੀ।
ਇੱਕ ਮਨਿੰਦਰ ਜੀ ਹੋਰ ਏ, ਜਦੋਂ ਇਹ ਸਾਡਾ ਝੋਨਾ ਹੋਵੇਗਾ ਹੁੰਦਾ ਹੈ, ਚਲੋ ਹੁਣ ਤਾਂ ਮਹਾਰਾਜ ਦੀ ਕਿਸਮਤ ਸਾਡੀ ਮਾੜੇ ਪ੍ਰਬੰਧਾਂ ਕਰਕੇ ਡੁੱਬ ਗਿਆ, ਉਦੋਂ ਝੱਟ ਲੱਗਦਾ ਹੈ ਗੱਡੀਆਂ ਟਿਊ ਟਿਊ ਕਰਦੀਆਂ, ਡੀਸੀ ਮੈਡਮ ਵਿੱਚ ਆਂਦੀ ਰਹੀ ਵੀ ਨਾੜ ਨੂੰ ਅੱਗ ਲਾਤੀ ਤੁਸੀਂ। ਉਦੋਂ ਗੱਡੀਆਂ ਬੜੀਆਂ ਆਈਆਂ ਵੀ ਤੁਹਾਡੇ ਇੱਥੋਂ ਤੱਕ ਗੱਡੀਆਂ ਆਉਂਦੀਆਂ ਰਹੀਆਂ ਨੇ ਬਾਰਡਰ ਤੱਕ ਵੀ, ਝੱਟ ਸੱਟ ਐਵੇਂ ਗੱਲ ਏ ਹੈ, ਬਾਰਡਰ ਤੱਕ ਗੱਡੀਆਂ ਆਉਂਦੀਆਂ ਰਹੀਆਂ ਨੇ ਵੀ ਨਾੜ ਨੂੰ ਅੱਗ ਲੱਗ ਗਈ ਜੀ, ਨਾੜ ਨੂੰ ਅੱਗ ਲੱਗ ਗਈ, ਸਾਡੇ ਕੋਲ ਧੂੰਆਂ ਆ ਗਿਆ।
ਆ ਆਈਆਂ ਨੇ ਜੀ, ਹਾਂਜੀ ਆਈਆਂ ਨੇ ਜੀ, ਪਿਛਲੇ ਸਾਲ ਵੀ ਆਈਆਂ, ਜਦੋਂ ਮੰਨ ਲਓ ਵੀ ਪਿਛਲੇ ਸਾਲ। ਹਾਂਜੀ,
ਅੱਜ ਕਿਉਂ ਨਹੀਂ ਇਹਨਾਂ ਨੂੰ ਪਤਾ ਲੱਗਦਾ ਵੀ ਆ ਸਾਡੇ ਭਰਾ ਡੁੱਬੇ ਪਏ ਨੇ, ਪਾਣੀ ਆ ਗਿਆ।
ਡੁੱਬੇ ਪਏ ਨੇ, ਪਾਣੀ ਆ ਗਿਆ ਹੈ,
ਦੂਜਾ ਭਗਵੰਤ ਮਾਨ ਕਹਿੰਦਾ ਵੀ ਮੈਂ ਦਿਆਂਗਾ ਮੁਰਗੀ ਮਰੀ ਦਾ, ਬੱਕਰੀ ਮਰੀ ਦਾ, ਕੱਖ ਪਹੁੰਚਿਆ ਕੋਣਾ ਪਹੁੰਚਿਆ।
ਕੋਈ ਨਾ।
ਫਿਰ ਕਹਿੰਦੇ ਅਸੀਂ ਕਰਾਂਗੇ ਗਰਦਾਵਰੀਆਂ। ਗਰਦਾਵਰੀਆਂ ਕੀ ਕਰਨੀਆਂ, ਪਿੰਡਾਂ ਦੇ ਪਿੰਡ ਡੁੱਬ ਗਏ, ਇਹਨਾਂ ਦੀ ਗਰਦਾਵਰੀਆਂ ਕਾਹਦੀਆਂ? ਫੌਰੀ ਤੌਰ ਤੇ ਪੈਸੇ ਦਿਓ। ਪੈਸੇ ਦੇਣੇ ਨੇ ਅਸੀਂ ਚਾਰ ਹਜ਼ਾਰ, ਤਿੰਨ ਹਜ਼ਾਰ, ਦੋ ਹਜ਼ਾਰ, ਪੰਦਰਾਂ ਸੌ।
ਆ ਪਿੱਛੇ ਘਰ ਨੇ ਉਹਨਾਂ ਦੇ, ਪਸ਼ੂ ਵੀ ਮਰੇ ਨੇ, ਮੈਂ ਹੋ ਕੇ ਗਿਆ, ਮੇਰੇ ਮੋਬਾਈਲ 'ਚ ਵੀਡੀਓ ਨੇ। ਹੈਂ, ਆਹ ਚਾਰੇ ਤੋਂ ਤਰਸਦੇ ਪਏ ਨੇ। ਆਪਾਂ ਟਿਊ ਟਿਊ ਕਰਕੇ ਲੈਂਡ ਕਰੂਜ਼ਰਾਂ ਤੇ ਤਮਾਸ਼ ਬਣਾ ਕੇ ਕੱਲ ਭਗਵੰਤ ਮਾਨ ਥੱਲੇ ਬਹਿ ਕੇ ਰੋਟੀ ਪੇ ਖਾਂਦਾ ਐ ਰੱਖ ਕੇ, ਉਹ ਇਹਨਾਂ ਨੂੰ ਤਾਂ ਰੋਟੀ ਮਿਲਦੀ ਹੀ ਨਹੀਂ ਪਈ। ਇਹ ਵੀ ਤਾਂ ਬੰਦੇ ਹੀ ਨੇ ਯਾਰ, ਇਹਨਾਂ ਤੋਂ ਰੋਟੀ ਨਹੀਂ ਮਿਲਦੀ ਵੀ, ਨਸੀਬ ਹੀ ਨਹੀਂ ਹੁੰਦੀ। ਤੂੰ ਨਾਟਕ ਕਰਦਾ, ਤੇਰਾ ਕੰਮ ਨਾਟਕ ਕਰਨਾ। ਤੂੰ ਚੰਡੀਗੜ੍ਹ 'ਚ ਬੈਠ ਕੇ ਆਪਦਾ ਜਿੱਥੇ ਤੂੰ ਬਹਿਣਾ ਬਹਿ ਕੇ ਆਪਦਾ ਪ੍ਰਸ਼ਾਸਨ ਨੂੰ ਸਹੀ ਤਰੀਕੇ ਨਾਲ ਚਲਾ ਖਾ, ਇਹਨਾਂ ਦਾ ਪ੍ਰਬੰਧ ਕਰ।
ਚਲਾ
ਉਹ ਨਹੀਂ ਕਰਨਾ, ਆਪਾਂ ਨਾਟਕ ਕਰਨਾ ਹੈ, ਨਾਟਕ ਕਰਨਾ ਹੈ।
ਨਾਟਕ ਕਰਨਾ, ਵਿਖਾਵਾ ਵਿਖਾਵਾ ਕਰਨਾ
ਹੁਣ ਉਸ ਦਿਨ ਖੁੱਡੀਆਂ ਸਾਹਿਬ ਆਏ ਇੱਥੇ ਇਸ ਇਲਾਕੇ 'ਚ, ਖੁੱਡੀਆਂ ਸਾਹਿਬ ਆਏ, ਉਹ ਕਹਿੰਦੇ ਵੀ ਕੋਈ ਦੇ ਕੇ ਜਾਣਾ। ਨਾ ਨਾ ਨਾ, ਮੈਂ ਤਾਂ ਨਿਗਾਹ ਹੀ ਮਾਰਨ ਆਇਆ। ਉਹ ਨਿਗਾਹ ਤੁਹਾਡੇ ਥੱਲੜੇ ਅਫਸਰ ਮਾਰਨ, ਡੀਸੀ ਮੈਡਮ, ਐਸਡੀਐਮ ਮਾਰੇ, ਉਹ ਦੱਸੇ ਵੀ ਆਹ ਸਾਡਾ ਖਰਾਬ ਹੈ, ਉਹ ਤੂੰ ਸਾਡਾ ਸਮਾਨ ਭੇਜੋ ਬਈ, ਸਾਡੇ ਲੋਕਾਂ ਨੂੰ ਰਾਹਤ ਕੈਂਪਾਂ 'ਚ ਲਾ ਜਾਓ। ਮਤਲਬ ਨਹੀਂ ਪੈਦਾ ਹੁੰਦਾ ਜੀ, ਮਤਲਬ ਨਹੀਂ ਪੈਦਾ ਹੁੰਦਾ। ਹੁਣ ਗਰਦਾਵਰੀ ਗਰੂਵਰੀ ਕਾਹਦੀ ਹੋਣੀ? ਹੁਣ ਅਗਲੀ ਸਮੱਸਿਆ ਇੱਕ ਹੋਰ ਆਉਣ ਵਾਲੀ ਏ, ਕੋਈ ਡਾਕਟਰ ਦਾ ਪ੍ਰਬੰਧ ਨਹੀਂ, ਕੋਈ ਆਪ ਖਾਰਸ਼ ਦੀ ਬੜੀ ਪ੍ਰੋਬਲਮ ਆਉਣ ਲੱਗ ਗਈ। ਇਹ ਬਿਮਾਰੀਆਂ ਭਿਅੰਕਰ ਬਿਮਾਰੀਆਂ ਫੈਲਣਗੀਆਂ। ਔਰ ਇੱਕ ਗੱਲ ਹੋਰ ਏ ਵੀ ਆ ਆ ਆਗਾ ਤੱਕ ਗਰੱਬ ਚੜ ਜਾਣੀ ਏ, ਆ ਪੱਠਿਆਂ ਤੱਕ ਪਾਣੀ, ਇੱਥੇ ਤੱਕ ਗਰੱਬ ਚੜ ਜਾਣੀ, ਜ਼ਮੀਨਾਂ ਜਿਹੜੀਆਂ ਨੇ ਅਨਬੈਲੈਂਸ ਹੋ ਜਾਣਗੀਆਂ। ਸਾਡੇ ਲੋਕਾਂ ਕੋਲ ਤਾਂ ਹੈ ਹੀ ਕਿੱਲਾ ਡੇਢ ਡੇਢ, ਇਹ ਕਿਵੇਂ ਪੱਧਰ ਕਰਨਗੇ? ਮਤਲਬ ਨਹੀਂ ਪੈਦਾ ਹੁੰਦਾ, ਨਾ ਇਹਨਾਂ ਨਿਸ਼ਾਨਦੇਹੀਆਂ ਹੋਣੀਆਂ ਨੇ, ਨਾ ਇਹ ਪੱਧਰ ਹੋਣੀਆਂ ਨੇ। ਇਹ ਤਾਂ ਲੰਮੀ ਮਾਰ ਵੱਜ ਗਈ। ਇਦੋਂ ਪਹਿਲਾਂ ਕਰੋਨਾ ਦੀ ਮਾਰ ਵੱਜੀ, ਫਿਰ ਤੇ ਤੇਈ ਵਾਲੀ ਮਾਰ ਵੱਜੀ ਇਹੀ ਇਹੀ ਜਗ੍ਹਾ ਤੇ। ਉਸ ਤੋਂ ਪਹਿਲਾਂ ਹੁਣ ਹੀ ਜੰਗ ਵਾਲਾ ਮਾਹੌਲ ਬਣਿਆ ਰਿਹਾ, ਸਾਰਾ ਬਾਰਡਰ ਖਾਲੀ। ਉਦੋਂ ਲੋਕ ਆ ਕੇ ਹੁਣ ਵਸੇ ਹੀ ਨੇ। ਹੁਣ ਤੀਜੀ ਮਾਰ ਫਿਰ ਵੱਜ ਗਈ ਆ ਹੜ੍ਹਾਂ ਦੀ। ਸਾਡੇ ਲੋਕ ਤਾਂ ਜੰਮੇ ਹੀ ਮਾਰਾਂ ਸਹਿਣ ਵਾਸਤੇ ਨੇ ਯਾਰ, ਇੱਥੇ ਦਾ ਬੜਾ ਬੁਰਾ ਹਾਲ ਏ।
ਬਹੁਤ।
ਆ ਵੋਟਾਂ ਲੈਣੀਆਂ ਤਾਂ ਫਿਰ ਤਾਂ ਬੜੇ ਭੱਜ ਭੱਜ ਕੇ ਆਣਗੇ। ਅੱਜ ਇੱਥੇ ਕਿਸੇ ਪਿਓ ਦੇ ਪੁੱਤਰ ਨੇ ਮੂੰਹ ਹੀ ਨਹੀਂ ਵਿਖਾਇਆ। ਤੇ ਇੱਕ ਗੱਲ ਹੋਰ, ਅਖੀਰਲੀ ਗੱਲ ਏ, ਜਥੇਬੰਦੀਆਂ ਨੇ ਮੈਂ ਕਹਿੰਦਾ ਰਿਕਾਰਡ ਹੀ ਤੋੜ ਛੱਡੇ ਨੇ।
ਉਹੀ ਤਾਂ ਗੱਲ।
ਸਮਾਜ ਧਾਰਮਿਕ ਜਥੇਬੰਦੀਆਂ 'ਚ ਕੋਈ ਵੀ ਏ ਰਾਸ਼ਨ ਵਾਲੀ, ਤੇ ਇਹ ਨਾ ਨਾ ਆਉਂਦੀਆਂ ਤੇ ਇਹ ਲੋਕਾਂ ਦੇ ਤਾਂ ਭੁੱਖੇ ਹੀ ਮਰ ਜਾਣਾ ਸੀ, ਪਸ਼ੂਆਂ ਨੇ ਭੁੱਖੇ ਮਰ ਜਾਣਾ ਸੀ।
ਬਿਲਕੁਲ ਜੀ, ਬਿਲਕੁਲ,
ਇਹਨਾਂ ਦੇ ਸਿਰ ਤੇ ਹੀ ਖੜਾ ਕੰਮ ਸਰਕਾਰ ਦਾ ਤਾਂ ਫੇਲ ਹੀ ਹੋ ਗਈ ਜੀ।
ਕੋਈ ਸ਼ੱਕ ਵਾਲੀ ਗੱਲ ਨਹੀਂ ਜੀ। ਸਰਕਾਰ ਤਾਂ ਫੇਲ ਹੀ ਹੈ ਜੀ, ਸਰਕਾਰ ਅੱਗੇ ਤਾਂ ਫੇਲ। ਜਿਵੇਂ ਅੱਗੇ ਸ਼ੋਕ ਜੀ ਕਹਿ ਰਹੇ ਨੇ ਵੀ ਸਰਕਾਰਾਂ, ਹੁਣ ਗੱਲ ਹੈ ਵੀ ਉਹੀ ਗੱਲ ਮੈਂ ਅੱਗੇ ਵੀ ਕਹੀ ਏ ਵੀ ਸ਼ੋਕ ਵਾਲੀ ਗੱਲ ਕਹਿਣ ਤਰ੍ਹਾਂ ਵੀ ਜੇਕਰ ਅੱਜ ਵੀ ਇਲੈਕਸ਼ਨ ਹੁੰਦਾ ਐਮਪੀ ਦਾ ਜਾਂ ਐਮਐਲਏ ਦਾ ਵੀ, ਸਾਡੇ ਕੋਲ ਅੱਜ ਵੀ ਆ ਜਾਂਦੇ। ਸਾਡੇ ਦੇ ਅੱਜ ਜੇਕਰ ਦੁੱਖ ਦੀ ਘੜੀ ਆਈ ਹੈ ਨਾ ਜੀ, ਕੋਈ ਨਹੀਂ ਸਾਡੇ ਕੋਲ ਆਇਆ।
ਕੱਲ
ਸਾਡੇ ਇੱਥੋਂ ਦੇ ਵਿਧਾਇਕ ਗੋਲਡੀ ਸਾਹਿਬ ਨੇ, ਉਹਨਾਂ ਵੀ ਆ ਕੇ ਸਾਡੀ ਸਾਰ ਦੂਰੋਂ ਵੀ ਨਹੀਂ ਆ ਕੇ ਲਈ ਵੀ ਇਹ ਸਾਡੇ ਡੁੱਬੇ ਹੈ ਕਿ ਤਰੇ ਹੈ।
ਹੂੰ ਜਿੱਥੇ ਮਰਜ਼ੀ ਮਰੇ ਆ।
ਹਾਂਜੀ,
ਉਹ ਆਦਾ ਕੱਲ ਘੁਬਾਇਆ ਸਾਹਿਬ ਦੀ ਇੱਕ ਮੈਂ ਕਾਲ ਸੁਣੀ ਸੀ, ਸ਼ਾਇਦ ਸਾਰੇ ਸੁਣੀ ਹੋਵੇ।
ਸੁਣੀਏ ਜੀ।
ਉਹਨੂੰ ਕਿਸੇ ਸੱਜਣ ਨੇ ਫੋਨ ਕੀਤਾ ਵੀ ਘੁਬਾਇਆ ਸਾਹਿਬ, ਘੁਬਾਏ ਅੱਡੇ ਤੇ ਬੜਾ ਬੁਰਾ ਹਾਲ ਏ, ਬੜੇ ਵੱਡੇ ਵੱਡੇ ਖੱਡੇ ਨੇ ਮੇਨ ਵੱਡੇ ਰੋਡ ਤੇ, ਤੇ ਇਹਦਾ ਕੋਈ ਹੱਲ ਕਰੋ, ਇਹਨੂੰ ਬਣਵਾਓ। ਤੇ ਉਹ ਅੱਗੋਂ ਉਹਨੂੰ ਆਂਦੇ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਜੀ ਉਹਨਾਂ ਤੋਂ ਲੈ ਲਓ।
ਉਹ ਆਂਦੇ ਮਹਾਰਾਜ ਉਹਨਾਂ ਨੂੰ ਤਾਂ ਚੱਲ ਪਾਈਆਂ, ਐਮਪੀ ਤੈਨੂੰ ਵੀ ਬਣਾਇਆ ਯਾਰ, ਅਸੀਂ ਤੈਨੂੰ ਵੀ ਐਮਪੀ ਬਣਾਇਆ ਤੇ ਤੂੰ ਐਵੇਂ ਤਾਂ ਨਾ ਸੈਂਟਰ ਤੋਂ ਇੰਨਾ ਫੰਡ ਆਉਂਦਾ ਹੈ ਤੇ ਇਹ ਸੜਕ ਤੇ ਵੱਧ ਤੋਂ ਵੱਧ ਦੋ ਲੱਖ ਤਿੰਨ ਲੱਖ ਲੱਗਣਾ। ਤੇ ਮੇਰੇ ਖਿਆਲ ਉੱਥੇ ਇੱਕ ਹੋਰ ਸਾਡਾ ਵਿਧਾਇਕ ਏ, ਉਹ ਵਿਚਾਰੇ ਨੇ ਆਂਵਲਾ ਸਾਹਿਬ ਹੀ ਆਪਾਂ ਗੱਲ ਹੀ ਕਰ ਦਿੰਦੇ ਹਾਂ, ਆਂਵਲਾ ਸਾਹਿਬ ਨੇ ਉਹ ਲੋਕਾਂ ਨੇ ਆਪਣੀ ਦੁੱਖ ਦੱਸਿਆ ਤੇ ਆਂਵਲਾ ਸਾਹਿਬ ਨੇ ਨਾਲ ਦੀ ਨਾਲ ਪੰਜ ਲੱਖ ਕੇ ਸੱਤ ਲੱਖ ਦਾ ਐਸਟੀਮੇਟ ਜੋ ਵੀ ਆਂਦਾ ਵੀ ਰੋੜੇ ਰੂੜੇ ਤੁਸੀਂ ਲੈ ਜਾਓ ਤੇ ਇਹਦੇ ਤੇ ਕ੍ਰੈਸ਼ਰ ਪਾ ਕੇ ਤੇ ਸੜਕ ਬਣਾ ਦਿਓ। ਉਹਨੂੰ ਆਂਦੇ ਇਹਨੂੰ ਬਣਾਉਣ ਨਹੀਂ ਦੇਣੀ, ਇਹਦੇ ਤੇ ਪਰਚਾ ਕਰਾਵਾਂਗੇ, ਪਾ ਕੇ ਵੇਖੇ ਪੀ ਡਬਲਯੂ ਡੀ ਨੂੰ ਸ਼ਿਕਾਇਤ ਕਰਾਂਗੇ ਵੀ ਇਹ ਤਾਂ ਐਵੇਂ ਆ ਕੇ ਪਰਚੇ ਉਹ ਸੜਕ ਬਣਾਈ ਜਾਂਦਾ। ਆਹ ਜ਼ਮੀਨ ਜਿਹੜੀ ਇਹ ਮਨਿੰਦਰ ਜੀ, ਤੁਸੀਂ ਆਹ ਜ਼ਮੀਨ ਵੇਖ ਰਹੇ ਹੋ ਨਾ ਸਾਰੀ, ਜਿਹੜੇ ਆਂਦੇ ਨੇ ਦਰਿਆਵਾਂ ਤੇ ਕਿਸਾਨਾਂ ਨੇ ਕਬਜ਼ੇ ਕਰ ਲਏ, ਗੱਲ ਮੈਂ ਤਾਂ ਕਰਦਾ ਸਾਂ, ਆਹ ਸਾਡੀਆਂ ਮਾਲਕੀ ਜ਼ਮੀਨਾਂ ਨੇ, ਇੱਥੇ ਕੋਈ ਦਰਿਆ ਦਾ ਏਰੀਆ ਨਹੀਂ ਹੈਗਾ। ਆ ਇੱਧਰ ਇੱਧਰ ਜਿੰਨੀ ਉਧਰੋਂ ਇੱਧਰ ਆ ਤੋੜ ਐ ਆ ਜਾ ਸਾਰੀ, ਇਹ ਸਾਰੀਆਂ ਮਾਲਕੀ ਨੇ, ਦਰਿਆ ਪਰਾਂ ਹੈ। ਇੱਧਰ ਪਾਕਿਸਤਾਨ ਦੇ ਆਲੇ ਪਾਸੇ ਨਾ ਤਾਰੋਂ ਪਾਰ, ਉਧਰ ਦਰਿਆ, ਇੱਧਰੋਂ ਜਿਹੜਾ ਪਾਣੀ ਇਹ ਲੰਘ ਆਇਆ ਨਾ, ਆਹ ਸਾਰਾ ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਪਾਟ ਬਣੀ ਹੈ। ਇਹ ਸਾਰੀਆਂ ਮਾਲਕੀ ਜ਼ਮੀਨਾਂ ਨੇ ਜਿਹੜੀਆਂ ਵੀਹ ਵੀਹ ਫੁੱਟ ਪੱਚੀ ਤੀਹ ਤੀਹ ਫੁੱਟ ਪਾਣੀ ਹੈ।
ਤਾਂ ਗੱਲਬਾਤ ਕੀਤੀ ਇਹਨਾਂ ਲੋਕਾਂ ਦੇ ਨਾਲ ਜਿਹੜੇ ਚਾਰੇ ਪਾਸਿਓਂ ਪਾਣੀ ਨਾਲ ਘਿਰੇ ਹੋਏ ਆ, ਸਰਕਾਰੀ ਸਹੂਲਤਾਂ ਤੋਂ ਸੱਖਣੇ ਆ, ਇੱਥੋਂ ਤੱਕ ਕਿ ਰਸਤਿਆਂ ਤੋਂ ਵੀ ਸੱਖਣੇ ਆ। ਇੱਕ ਕਿਸ਼ਤੀ ਹੈ ਇਹਨਾਂ ਕੋਲ, ਇੱਕ ਬੇੜੀ ਹੈ ਇਹਨਾਂ ਕੋਲ ਜਿਹੜੀ ਪਾਣੀ ਨਾਲ ਭਰ ਜਾਂਦੀ ਹੈ, ਉਹਨੂੰ ਵੀ ਇੱਥੋਂ ਜਿਹੜੇ ਮੁੰਡੇ ਆਪ ਹੈ ਉਹ ਵਿਚਾਰੇ ਇੱਥੇ ਬਾਂਸਾਂ ਨਾਲ ਡੰਡਿਆਂ ਨਾਲ ਖਿੱਚ ਖਿੱਚ ਕੇ ਇੱਥੋਂ ਤੱਕ ਲੈ ਕੇ ਆਉਂਦੇ ਨੇ। ਇਹ ਹਾਲਾਤ ਇਹ ਲੋਕਾਂ ਦੇ ਨੇ ਜਿਹੜੇ ਇਸ ਵਾਰ ਹੜ੍ਹਾਂ ਦੀ ਮਾਰ ਅਸਲ 'ਚ ਝੱਲ ਰਹੇ ਨੇ।